ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਲੋਕੋ ਮਹੱਲਾ 3 ਜਾ ਸਤਗੁਰ ਕੀ ਪਰਤੀਤ ਨ ਆਈਆ ਸਬਦ ਨਾ ਲਾਗੋ ਭਾਉ ਓ ਸੁਨੋ ਸੁਖ ਨ ਉਪਜੈ ਭਾਵੈ ਸੋ ਗੇੜਾ ਆਵਜਾ ਸਤ ਗੁਰ ਕੀ ਪਰਤੀਤ ਨ ਆਈਆ ਸਬਦ ਨਾਲਾਗੋ ਪਾਉ ਓ ਸੋ ਨੋ ਸੋਖ ਨ ਉਪਜੈ ਪਾਵੈ ਸਉਗੇੜਾ ਆਵਜਾ ਮਾਨਕ ਗੁਰਮੁਖ ਸਹਿਜ ਮਿਲੈ ਸੱਚੇ ਸੋ ਲਿਵਲਾਉ ਮਹੱਲਾਤੀ ਜਾ ਏ ਮਨ ਐਸਾ ਸਤਗੁਰ ਖੋਜ ਲਾਹੋ ਜੇ ਤਸੀਵ ਐ ਜਨਮ ਮਰਨ ਦੁਖ ਜਾਈ ਸਹਸਾ ਮੂਲ ਨਾ ਹੋਈ ਹਾਉ ਮੈਂ ਸ਼ਬਦ ਜਲਾਈ ਕੂੜ ਕੀ ਪਾਲ ਵਿਚ ਹਾਉ ਨਿਕਲੈ ਸੱਚ ਵਸੈ ਮਨ ਆਈ ਅੰਤਰ ਸਾਤ ਮਨ ਸੁਖ ਹੋਈ ਸੱਚ ਸੰਜਮ ਕਾਰ ਕਮਾਈ ਨਾਨਕ ਪੂਰ ਕਰਮ ਸਤ ਗੁਰ ਮਿਲੈ ਜੀਉ ਕਿਰਪਾ ਕਰੇ ਰਜਾਈ ਪੌੜੀ ਜਿਸ ਕੈ ਘਰ ਦੀਵਾਨ ਹਰ ਹੋਵੇ ਤਿਸ ਕੀ ਮੁਠੀ ਵਿੱਚ ਜਗਤ ਸਭ ਆਇਆ ਤੇਸ ਕਉ ਤਲ ਕੀ ਕਿਸੈ ਕੀ ਨਾਹੀ ਤੇਸ ਕਉ ਤਲ ਕੀ ਕਿਸੈ ਦੀ ਨਾਹੀ ਹਰ ਦੀ ਬਾਣ ਸਭ ਆਣ ਪੈਰੀ ਪਾਇਆ ਮਾਨਸਾ ਕਿਉ ਹੋ ਦੀ ਬਾਣ ਹੋ ਕੋਈ ਨਸ ਭਜ ਨਿਕਲੈ ਹਰਦੀ ਬਾਣ ਹੋ ਕੋਈ ਕਿਥੈ ਜਾਇਆ ਸੋ ਐਸਾ ਹਰਦੀ ਬਾਣ ਵਸਿਆ ਭਗਤਾ ਕਹਿ ਹਿਰਦੈ ਤਿੰਨ ਰਹੇ ਦੇ ਖੋਦੇ ਆਣ ਸਭ ਭਗਤਾ ਅੱਗੇ ਖਲਵਾਇਆ ਹਰ ਨਾਮੈ ਕੀ ਵਡਿਆਈ ਕਰਮਿ ਪਰਾਪਤ ਹੋਵੈ ਗੁਰਮੁਖਿ ਵਿਰਲੇ ਕਿਨੈ ਧਿਆਇ ਹਰ ਨਾਮੈ ਕੀ ਵਡਿਆਈ ਕਰਮਿ ਪਰਾਪਤ ਹੋਵੈ ਗੋਰਮੁਖ ਵਿਰਲਾ ਕੇ ਨਹਿ ਤਿਆ ਵਾਹਿ ਗੁਰੂ ਜੀ ਕਾ ਖਾਲਸਾ ਵਾਹਿ ਗੁਰੂ ਜੀ ਕੀ ਫਤਿਹ